ਦੋਸਤੋ, ਹੁਣ ਜੇ ਇਸ ਸਮੇਂ ਦੀ ਗੱਲ ਕੀਤੀ ਜਾਵੇ ਤੇ ਇਸ ਵਾਰ ਫਿਰ ਇਸ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਿਹੜੇ ਦਾਅਵੇਦਾਰ ਦੱਸੇ ਜਾ ਰਹੇ ਆ, ਜੇ ਉਹਨਾਂ ਦੇ ਨਾਮਾਂ ਦੀ ਇੱਥੇ ਚਰਚਾ ਕਰਨੀ ਹੋਵੇ ਤੇ ਉਹਨਾਂ ਨਾਮਾਂ ਦੇ ਵਿੱਚ ਸਾਹਮਣੇ ਆ ਰਿਹਾ ਕਿ ਵਿਧਾਇਕ ਸ਼ਾਹਕੋਟ ਤੋਂ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਮਜ਼ਬੂਤ ਦਾਅਵੇਦਾਰ ਦੱਸੇ ਜਾ ਰਹੇ ਆ। ਉਹਨਾਂ ਦੇ ਮੁਕਾਬਲੇ ਹਲਕਾ ਨਕੋਦਰ ਤੋਂ ਕਾਂਗਰਸ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ, ਅਸ਼ਵਨ ਭੱਲਾ ਬੜੇ ਸਰਗਰਮ ਆਗੂ ਆ। ਉਹ ਪਿਛਲੇ ਸਮੇਂ 'ਚ ਨਕੋਦਰ ਵਿੱਚ ਵੀ ਉਹਨੇ ਇੱਥੋਂ ਦਾਅਵੇਦਾਰੀ ਵੀ ਕੀਤੀ ਸੀ ਤੇ ਸਰਗਰਮੀ ਵੀ ਉਹ ਕਰਦੇ ਰਹੇ ਆ। ਉਹਨਾਂ ਤੋਂ ਬਾਅਦ ਜੇ ਗੱਲ ਕਰ ਲਈਏ, ਰਜਿੰਦਰਪਾਲ ਸਿੰਘ ਰਾਣਾ ਰੰਧਾਵਾ ਕਰਤਾਰਪੁਰ ਤੋਂ ਨੇ, ਉਹ ਦਾਅਵੇਦਾਰ ਨੇ। ਇਹ ਜਨਰਲ ਕੈਟਾਗਰੀ ਦੇ ਉਮੀਦਵਾਰ ਆ ਕਾਂਗਰਸ ਦਿਹਾਤ ਦੇ ਪ੍ਰਧਾਨ ਦੀ ਚੋਣ ਲਈ। ਹੁਣ ਆਪਾਂ ਜਦੋਂ ਐਸਸੀ ਲੀਡਰਾਂ ਵੱਲ ਝਾਤ ਮਾਰਾਂਗੇ ਤਾਂ ਉਸ ਵੇਲੇ ਸਾਹਮਣੇ ਨਾਂ ਆਉਂਦੇ ਨੇ ਸਾਬਕਾ ਵਿਧਾਇਕ ਚੌਧਰੀ ਸੁਰਿੰਦਰ ਸਿੰਘ, ਚੌਧਰੀ ਸੰਤੋਖ ਸਿੰਘ ਦਾ ਬੇਟਾ ਵਿਕਰਮ ਸਿੰਘ ਚੌਧਰੀ। ਉਹਨਾਂ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਵੀ ਕਿਹਾ ਜਾ ਸਕਦਾ, ਉਹ ਵੀ ਐਸਸੀ ਕੈਟਾਗਰੀ ਚੋਂ ਹਨ। ਬੇਸ਼ੱਕ ਉਹਨਾਂ ਦਾ ਪ੍ਰਧਾਨਗੀ ਦੀ ਦਾਅਵੇਦਾਰੀ ਲਈ ਚਰਚਾ ਵਿੱਚ ਨਾਂ ਨਹੀਂ ਹੈ। ਦੋਸਤੋ, ਜੇ ਦੇਖਿਆ ਜਾਵੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਕੀ ਉਹ ਚਾਹੁਣਗੇ ਕਿ ਜਲੰਧਰ ਦਿਹਾਤੀ ਦਾ ਪ੍ਰਧਾਨ ਐਸਸੀ ਕੈਟਾਗਰੀ 'ਚ ਹੋਵੇ? ਦੋਸਤੋ, ਮੈਂ RajinderSinghBilgaBilgaNews ਦਿਹਾਤੀ, ਇਸ ਵਾਰ ਕੌਣ ਪ੍ਰਧਾਨ ਬਣੇਗਾ? ਆਓ ਅੱਜ ਇਸ ਮੁੱਦੇ ਤੇ ਚਰਚਾ ਕਰਦੇ ਹਾਂ। ਦੋਸਤੋ, ਜਿਵੇਂ ਪਿਛਲੇ ਦਿਨਾਂ ਤੋਂ ਕਾਂਗਰਸ ਦੇ ਬਾਹਰੋਂ ਹਾਈ ਕਮਾਂਡ ਵੱਲੋਂ ਲਗਾਏ ਅਬਜ਼ਰਵਰਾਂ ਵੱਲੋਂ ਇੱਥੋਂ ਦੇ 9 ਵਿਧਾਨ ਸਭਾ ਹਲਕਿਆਂ ਵਿੱਚ ਕਾਂਗਰਸ ਦੇ ਹਰੇਕ ਹਲਕੇ ਦੇ ਵਿੱਚ ਜਾ ਕੇ ਵਰਕਰਾਂ ਦੀਆਂ ਮੀਟਿੰਗਾਂ ਹਲਕਾ ਪੱਧਰ ਤੇ ਕਰਕੇ ਉਹਨਾਂ ਦੇ ਵਿਚਾਰ ਜਾਣੇ ਕਿ ਆਉਣ ਵਾਲਾ ਜ਼ਿਲ੍ਹਾ ਪ੍ਰਧਾਨ ਕੌਣ ਚਾਹੀਦਾ। ਜਦੋਂ ਦੋਸਤੋ ਕਾਂਗਰਸ ਦੇ ਵਿੱਚ ਇਹ ਸੰਗਠਨ ਸਿਰਜਣ ਮੁਹਿੰਮ ਜਿਹੜੀ ਚੱਲਦੀ ਹੈ, ਉਸ ਨੂੰ ਲੈ ਕੇ ਹੁਣ ਪ੍ਰਧਾਨ ਬਣਨ ਦੇ ਦਾਅਵੇਦਾਰ ਵੀ ਮੈਦਾਨ ਵਿੱਚ ਹਨ। ਤੇ ਆਓ ਆਪਾਂ ਇਸ ਵਿਸ਼ੇ ਤੇ ਗੱਲ ਕਰ ਲੈਂਦੇ ਹਾਂ ਕਿ ਜਲੰਧਰ ਦਿਹਾਤੀ ਦਾ ਪ੍ਰਧਾਨ ਚੁਣਿਆ ਜਾਣਾ, ਸ਼ਹਿਰੀ ਪ੍ਰਧਾਨ ਚੁਣਿਆ ਜਾਣਾ। ਤੇ ਅੱਜ ਆਪਾਂ ਗੱਲ ਕਰਾਂਗੇ ਜਲੰਧਰ ਦਿਹਾਤੀ ਦੀ। ਜਲੰਧਰ ਦਿਹਾਤੀ ਦੇ ਵਿੱਚ ਪੰਜ ਵਿਧਾਨ ਸਭਾ ਹਲਕੇ ਵੀ ਪੈਂਦੇ ਨੇ। ਉਹਨਾਂ ਵਿੱਚ ਕਰਤਾਰਪੁਰ, ਆਦਮਪੁਰ ਤੇ ਫਿਲੌਰ ਤਿੰਨ ਹਲਕੇ ਰਿਜ਼ਰਵ, ਦੋ ਹਲਕੇ ਜਨਰਲ, ਜਿਨ੍ਹਾਂ ਦੇ ਵਿੱਚ ਨਕੋਦਰ ਤੇ ਸ਼ਾਹਕੋਟ। ਲੋਕ ਸਭਾ ਜਲੰਧਰ ਵੀ ਐਸਸੀ ਰਿਜ਼ਰਵ ਹਲਕਾ ਹੈ। ਤੇ ਹੁਣ ਦੇਖਿਆ ਜਾਵੇ ਤੇ ਇੱਕ ਲੋਕ ਸਭਾ ਹਲਕਾ ਐਸਸੀ ਰਿਜ਼ਰਵ, ਤਿੰਨ ਵਿਧਾਨ ਸਭਾ ਹਲਕੇ ਐਸਸੀ ਰਿਜ਼ਰਵ, ਦੋ ਹਲਕੇ ਨਕੋਦਰ ਤੇ ਸ਼ਾਹਕੋਟ ਜਨਰਲ। ਜ਼ਿਲ੍ਹਾ ਜਲੰਧਰ ਦਿਹਾਤੀ ਪ੍ਰਧਾਨ ਲਗਾਇਆ ਜਾਣਾ। ਮੌਜੂਦਾ ਪ੍ਰਧਾਨ ਨੇ ਸ਼ਾਹਕੋਟ ਤੋਂ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ। ਆਉਣ ਵਾਲੀ ਪ੍ਰਧਾਨਗੀ ਦੀ ਚੋਣ ਵਿੱਚ ਮਜ਼ਬੂਤ ਦਾਅਵੇਦਾਰ ਦੱਸੇ ਜਾਂਦੇ ਨੇ। ਜਦੋਂ ਹਾਈ ਕਮਾਂਡ ਦੀ ਤਰਫੋਂ ਇੱਥੇ ਲੱਗੇ ਅਬਜ਼ਰਵਰਾਂ ਨੇ ਹਰੇਕ ਹਲਕੇ ਦੇ ਵਿੱਚ ਜਾ ਕੇ ਮੀਟਿੰਗਾਂ ਦੌਰਾਨ ਇਹ ਜਾਣਿਆ ਕਿ ਯੂਨਿਟ ਪ੍ਰਧਾਨ ਨਾਂ ਲਿਖੇ ਗਏ, ਕੈਟਾਗਰੀ ਲਿਖੀ ਗਈ, ਤੇ ਉਸ ਵੇਲੇ ਜਦੋਂ ਹਰ ਹਲਕੇ ਦੇ ਵਿੱਚ ਅਸੀਂ ਦੇਖਦੇ ਹਾਂ 100, 125 ਤੋਂ ਵੱਧ ਪਿੰਡ ਨੇ, ਹਰੇਕ ਪਿੰਡ ਵਿੱਚ ਕਾਂਗਰਸ ਦਾ ਜਿਹੜਾ ਯੂਨਿਟ ਪ੍ਰਧਾਨ ਆ ਉਹ ਜ਼ਿਆਦਾਤਰ ਜੱਟ ਸਿੱਖ ਹੀ ਹੈ। ਤੇ ਜਦੋਂ ਜਲੰਧਰ ਦੇ ਵਿੱਚ ਇਹ ਚੱਲ ਰਹੀ ਮੀਟਿੰਗ ਦੇ ਵਿੱਚ ਲਿਖਿਆ ਜਾ ਰਿਹਾ ਸੀ ਤਾਂ ਉਸ ਵੇਲੇ ਅਜਿਹੀ ਗੱਲ ਵੀ ਸਾਹਮਣੇ ਆਈ ਕਿ ਰਲਵਾਂ ਮਿਲਵਾਂ ਲਿਖਾਓ, ਕੁਝ ਐਸਸੀ ਵੀ ਲਿਖਾਓ। ਜਿਹੜੇ ਪ੍ਰਧਾਨ ਨੇ, ਐਸਸੀ ਪ੍ਰਧਾਨ ਤਾਂ ਉਹੀ ਲਿਖਾਊਗਾ ਜਿਸ ਨੂੰ ਪ੍ਰਧਾਨਗੀ ਮਿਲੀ ਹੋਊਗੀ। ਸੋ ਦੋਸਤੋ, ਜਦੋਂ ਤਿੰਨ ਵਿਧਾਨ ਸਭਾ ਹਲਕੇ ਰਿਜ਼ਰਵ ਹੈ, ਚੌਥਾ ਲੋਕ ਸਭਾ ਹਲਕਾ ਰਿਜ਼ਰਵ ਹੈ, ਇਸ ਤੋਂ ਸਾਹਮਣੇ ਆ ਜਾਂਦਾ ਹੈ ਕਿ ਜਲੰਧਰ ਦਿਹਾਤੀ ਦੇ ਵਿੱਚ ਬਹੁ ਗਿਣਤੀ ਵਾਲੇ ਵਿਧਾਨ ਸਭਾ ਹਲਕੇ ਉਹ ਐਸਸੀ ਰਿਜ਼ਰਵ ਹੈ। ਤੇ ਇਸ ਨੂੰ ਦੇਖ ਕੇ ਤਾਂ ਇੱਥੇ ਪ੍ਰਧਾਨ ਐਸਸੀ ਕੈਟਾਗਰੀ ਚੋਂ ਜ਼ਿਲ੍ਹੇ ਦਾ ਪ੍ਰਧਾਨ ਹੋਣਾ ਲੱਗਦਾ ਚਾਹੀਦਾ, ਪਰ ਅਜਿਹਾ ਨਹੀਂ। ਇੱਥੇ ਸਵਾਲ ਖੜ੍ਹਦਾ ਕਿ ਇੱਥੇ ਪਹਿਲਾਂ ਵੀ ਐਸਸੀ ਰਿਜ਼ਰਵ ਕੈਟਾਗਰੀ ਚੋਂ ਪ੍ਰਧਾਨ ਜ਼ਿਲ੍ਹੇ ਦਾ ਲਗਾਇਆ ਜਾਂਦਾ ਜਾਂ ਜਨਰਲ ਕੈਟਾਗਰੀ ਦਾ। 2017 ਤੋਂ 22 ਦੀ ਸਰਕਾਰ ਦੌਰਾਨ ਜਦੋਂ 3 ਮਹੀਨੇ ਲਈ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਪੰਜਾਬ ਦਾ ਮੁੱਖ ਮੰਤਰੀ ਲਗਾਇਆ, 2022 ਦੀ ਚੋਣ ਨੂੰ ਲੈ ਕੇ ਇੱਥੇ ਜ਼ਿਲ੍ਹਾ ਜਲੰਧਰ ਦਾ ਦਿਹਾਤੀ ਦਾ ਪ੍ਰਧਾਨ ਐਸਸੀ ਸਮਾਜ ਚੋਂ ਦਰਸ਼ਨ ਸਿੰਘ ਟਾਹਲੀ ਨੂੰ ਲਗਾਇਆ ਗਿਆ। ਬੜੀ ਅੰਦਰ ਖਾਤੇ ਚਰਚਾ ਹੋਈ ਕਿ ਇਸ ਨੂੰ ਕਿਉਂ ਪ੍ਰਧਾਨ ਲਗਾਇਆ ਗਿਆ, ਪਰ ਉਸ ਵੇਲੇ ਹਾਈ ਕਮਾਂਡ ਦਾ ਇਹ ਫੈਸਲਾ ਸੀ। ਦੋਸਤੋ, ਹੁਣ ਜੇ ਇਸ ਸਮੇਂ ਦੀ ਗੱਲ ਕੀਤੀ ਜਾਵੇ ਤੇ ਇਸ ਵਾਰ ਫਿਰ ਇਸ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਿਹੜੇ ਦਾਅਵੇਦਾਰ ਦੱਸੇ ਜਾ ਰਹੇ ਆ, ਜੇ ਉਹਨਾਂ ਦੇ ਨਾਮਾਂ ਦੀ ਇੱਥੇ ਚਰਚਾ ਕਰਨੀ ਹੋਵੇ ਤੇ ਉਹਨਾਂ ਨਾਮਾਂ ਦੇ ਵਿੱਚ ਸਾਹਮਣੇ ਆ ਰਿਹਾ ਕਿ ਵਿਧਾਇਕ ਸ਼ਾਹਕੋਟ ਤੋਂ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਮਜ਼ਬੂਤ ਦਾਅਵੇਦਾਰ ਦੱਸੇ ਜਾ ਰਹੇ ਆ। ਉਹਨਾਂ ਦੇ ਮੁਕਾਬਲੇ ਹਲਕਾ ਨਕੋਦਰ ਤੋਂ ਕਾਂਗਰਸ ਦੇ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ, ਅਸ਼ਵਨ ਭੱਲਾ ਬੜੇ ਸਰਗਰਮ ਆਗੂ ਆ। ਉਹ ਪਿਛਲੇ ਸਮੇਂ 'ਚ ਨਕੋਦਰ ਵਿੱਚ ਵੀ ਉਹਨੇ ਇੱਥੋਂ ਦਾਅਵੇਦਾਰੀ ਵੀ ਕੀਤੀ ਸੀ ਤੇ ਸਰਗਰਮੀ ਵੀ ਉਹ ਕਰਦੇ ਰਹੇ ਆ। ਉਹਨਾਂ ਤੋਂ ਬਾਅਦ ਜੇ ਗੱਲ ਕਰ ਲਈਏ, ਰਜਿੰਦਰਪਾਲ ਸਿੰਘ ਰਾਣਾ ਰੰਧਾਵਾ ਕਰਤਾਰਪੁਰ ਤੋਂ ਨੇ, ਉਹ ਦਾਅਵੇਦਾਰ ਨੇ। ਇਹ ਜਨਰਲ ਕੈਟਾਗਰੀ ਦੇ ਉਮੀਦਵਾਰ ਆ ਕਾਂਗਰਸ ਦਿਹਾਤ ਦੇ ਪ੍ਰਧਾਨ ਦੀ ਚੋਣ ਲਈ। ਹੁਣ ਆਪਾਂ ਜਦੋਂ ਐਸਸੀ ਲੀਡਰਾਂ ਵੱਲ ਝਾਤ ਮਾਰਾਂਗੇ ਤਾਂ ਉਸ ਵੇਲੇ ਸਾਹਮਣੇ ਨਾਂ ਆਉਂਦੇ ਨੇ ਚੌਧਰੀ ਸੰਤੋਖ ਸਿੰਘ ਦਾ ਬੇਟਾ ਸਾਬਕਾ ਵਿਧਾਇਕ ਚੌਧਰੀ ਸੁਰਿੰਦਰ ਸਿੰਘ, ਚੌਧਰੀ ਸੰਤੋਖ ਸਿੰਘ ਦਾ ਬੇਟਾ ਵਿਕਰਮ ਸਿੰਘ ਚੌਧਰੀ। ਉਹਨਾਂ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਵੀ ਕਿਹਾ ਜਾ ਸਕਦਾ, ਉਹ ਵੀ ਐਸਸੀ ਕੈਟਾਗਰੀ ਚੋਂ ਹਨ। ਬੇਸ਼ੱਕ ਉਹਨਾਂ ਦਾ ਪ੍ਰਧਾਨਗੀ ਦੀ ਦਾਅਵੇਦਾਰੀ ਲਈ ਚਰਚਾ ਵਿੱਚ ਨਾਂ ਨਹੀਂ ਹੈ। ਦੋਸਤੋ, ਜੇ ਦੇਖਿਆ ਜਾਵੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ, ਕੀ ਉਹ ਚਾਹੁਣਗੇ ਕਿ ਜਲੰਧਰ ਦਿਹਾਤੀ ਦਾ ਪ੍ਰਧਾਨ ਐਸਸੀ ਕੈਟਾਗਰੀ 'ਚੋਂ ਹੋਵੇ?
ਕਿਉਂਕਿ ਖੁਦ ਉਹ ਐਸਸੀ ਕੈਟਾਗਰੀ ਚੋਂ ਰਿਜ਼ਰਵ ਹਲਕੇ ਤੋਂ ਐਮਪੀ ਚੁਣੇ ਗਏ ਆ। ਚੌਧਰੀ ਪਰਿਵਾਰ ਦੇ ਉੱਪਰ ਉਹਨਾਂ ਨੂੰ ਲੈ ਕੇ ਚਰਚਾ ਕਰਨੀ ਹੋਵੇ ਤਾਂ ਐਮਪੀ ਇਲੈਕਸ਼ਨ ਵੇਲੇ ਉਹਨਾਂ ਦੇ ਜਿਵੇਂ ਚੌਧਰੀ ਬਿਕਰਮਜੀਤ ਸਿੰਘ ਉਹਨਾਂ ਨਾਲ ਸਿਆਸੀ ਵਖਰੇਵੇਂ ਹੋਣ ਕਾਰਨ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਅੰਦਰ ਦੂਰੀਆਂ। ਕੀ ਚਰਨਜੀਤ ਸਿੰਘ ਚੰਨੀ ਚਾਹੁਣਗੇ ਕਿ ਜਲੰਧਰ ਦਿਹਾਤੀ ਤੋਂ ਪ੍ਰਧਾਨ ਐਸਸੀ ਕੈਟਾਗਰੀ ਦਾ ਕੋਈ ਲੀਡਰ ਬਣੇ? ਇਹ ਆਉਣ ਵਾਲੇ ਸਮੇਂ ਦੇਖਿਆ ਜਾਣਾ ਕਿ ਹਾਈ ਕਮਾਂਡ ਕਿਸ ਦੇ ਸਿਰ ਦੇ ਉੱਤੇ ਤਾਜ ਧਰਦੀ ਹੈ ਪ੍ਰਧਾਨਗੀ ਦਾ। ਤੇ ਦੇਖਿਆ ਜਾਵੇ ਤਾਂ ਇਸ ਵੇਲੇ ਇਹ ਜਿੰਨੇ ਵੀ ਦਾਅਵੇਦਾਰ ਆ, ਇਹਨਾਂ ਦੀ ਹਾਈ ਕਮਾਂਡ ਤੱਕ ਪਹੁੰਚ ਦੱਸੀ ਜਾ ਰਹੀ ਆ। ਪਹੁੰਚ ਤਾਂ ਅੱਜ ਕੱਲ੍ਹ ਆਪਾਂ ਆਖ ਸਕਦੇ ਹਾਂ ਕਿ ਹਰ ਵਰਕਰ ਰੱਖਦਾ। ਹਾਈ ਕਮਾਂਡ ਨੇ ਕਿਸ ਨੂੰ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਬਣਾਉਣਾ, ਉਹ ਆਉਣ ਵਾਲੇ ਸਮੇਂ ਵਿੱਚ ਦੇਖਿਆ ਜਾਣਾ। ਇੱਥੇ ਦੋਸਤੋ ਇਹ ਵੀ ਕਿਹਾ ਜਾ ਸਕਦਾ ਕਿ ਜੇ ਦੁਆਬੇ ਦੇ ਵਿੱਚ ਕਾਂਗਰਸ ਦੀ ਪਕੜ ਦੀ ਗੱਲ ਕੀਤੀ ਜਾਵੇ ਤੇ ਗੁਰਜੀਤ ਸਿੰਘ ਰਾਣਾ ਆਖਿਆ ਜਾਂਦਾ ਕਿ ਉਹ ਦੁਆਬੇ ਵਿੱਚ ਵੱਡੇ ਕੱਦ ਵਾਲੇ ਲੀਡਰ ਨੇ ਤੇ ਉਹਨਾਂ ਦੇ ਧੜੇ ਦੇ ਨੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ। ਅਗਰ ਕਾਂਗਰਸ ਚਾਹੇਗੀ ਕਿ ਇੱਕ ਧੜੇ ਦੀ ਬਜਾਏ ਸਾਂਝਾ ਆਗੂ ਦੇਖ ਲਿਆ ਜਾਵੇ, ਸਭ ਸਰਬ ਪ੍ਰਵਾਨ ਲੀਡਰ ਦੇਖ ਲਿਆ ਜਾਵੇ, ਤੇ ਇਹ ਹੁਣ ਕਾਂਗਰਸ ਹਾਈ ਕਮਾਂਡ ਕਿਸ ਨੂੰ ਸਰਬ ਪ੍ਰਵਾਨ ਆਗੂ ਮੰਨਦੀ ਹੈ, ਇਹ ਆਉਣ ਵਾਲੇ ਸਮੇਂ ਜਦੋਂ ਚੋਣ ਹੋਣੀ ਹੈ ਉਦੋਂ ਪਤਾ ਲੱਗਣਾ ਕਿ ਕਾਂਗਰਸ ਹਾਈ ਕਮਾਂਡ ਨਿਯੁਕਤੀ ਕਰਦੀ ਹੈ ਜਾਂ ਚੋਣ ਕਰਵਾਉਂਦੀ ਹੈ। ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਪਾਰਟੀ ਵੱਲੋਂ ਉੱਪਰੋਂ ਨਿਯੁਕਤੀਆਂ ਕਰਕੇ ਅਹੁਦੇਦਾਰ ਲਗਾਏ ਜਾਂਦੇ ਆ, ਉਹਦੇ ਨਾਲ ਧੜੇਬੰਦੀ ਜਿਹੜੀ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲਦੀ ਰਹੀ ਹੈ। ਜੇ ਦੇਖਿਆ ਜਾਵੇ ਤਾਂ ਕਾਂਗਰਸ ਹਾਈ ਕਮਾਂਡ ਨੇ ਪੰਜਾਬ ਦੇ ਵਿੱਚ ਕਾਂਗਰਸ ਦੀ ਧੜੇਬੰਦੀ ਨੂੰ ਲੈ ਕੇ ਪਿਛਲੇ ਦਿਨੀ ਦਿੱਲੀ ਦੇ ਵਿੱਚ ਸਾਰੇ ਸੀਨੀਅਰ ਆਗੂਆਂ ਨੂੰ ਬੁਲਾ ਕੇ ਜਿਵੇਂ ਇਹ ਇੱਕ ਡਿਊਟੀ ਲਗਾਈ ਆ ਕਿ ਪੰਜਾਬ ਦੇ ਵਿੱਚ ਕਿਸੇ ਦੇ ਵੀ ਖਿਲਾਫ ਜਿਹੜੀ ਆ ਉਹ ਧੜੇਬੰਦੀ ਬਣਾ ਕੇ ਬਿਆਨਬਾਜ਼ੀ ਨਾ ਕੀਤੀ ਜਾਵੇ ਤਾਂ ਕਿ ਪਾਰਟੀ ਦਾ ਨੁਕਸਾਨ ਨਾ ਹੋਵੇ। ਦੋਸਤੋ, ਉਸ ਦਿਨ ਤੋਂ ਬਾਅਦ ਪੰਜਾਬ ਕਾਂਗਰਸ ਵਿੱਚ ਨਜ਼ਰ ਆ ਰਿਹਾ ਕਿ ਹੁਣ ਲੀਡਰ ਜਿਹੜੇ ਆ ਉਹ ਇੱਕ ਆਪਾ ਵਿਰੋਧੀ ਬਿਆਨ ਨਹੀਂ ਦਿੰਦੇ। ਇਹ ਕਿੰਨਾ ਕੁ ਚਿਰ ਇਹ ਏਕਤਾ ਚੱਲੇਗੀ, ਇਹਦੇ ਬਾਰੇ ਹਜੇ ਕੁਝ ਕਹਿਣਾ ਮੁਸ਼ਕਲ ਹੈ, ਕਿਉਂਕਿ ਕਾਂਗਰਸ ਦੇ ਵਿੱਚ ਆਉਣ ਵਾਲੀ 2027 ਦੇ ਵਿੱਚ ਹਰ ਕੋਈ ਮੁੱਖ ਮੰਤਰੀ ਦਾ ਅਹੁਦਾ ਚਾਹੁੰਦਾ ਹੈ। ਇਸ ਨੂੰ ਲੈ ਕੇ ਹੀ ਧੜੇਬੰਦੀ ਉੱਭਰਦੀ ਹੈ। ਸੋ ਦੋਸਤੋ, ਕਾਂਗਰਸ ਬੜੀ ਫੂਕ ਫੂਕ ਪੈਰ ਧਰਦੀ ਹੈ, ਕਿਉਂਕਿ ਕਾਂਗਰਸ ਨੂੰ ਬਹੁਤ ਉਮੀਦ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੀ ਕਾਂਗਰਸ ਦੀ ਹੀ ਸਰਕਾਰ ਬਣੇ। ਤਾਂਹੀਓ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਲਗਾਉਣ ਤੋਂ ਪਹਿਲਾਂ ਹਾਈ ਕਮਾਂਡ ਵੱਲੋਂ ਇੱਥੇ ਲਗਾਏ ਅਬਜ਼ਰਵਰ ਜਿਹੜੇ ਆ ਉਹ ਹਰੇਕ ਹਲਕੇ ਵਿੱਚ ਜਾ ਕੇ ਵਰਕਰਾਂ ਕੋਲ ਸਿੱਧੇ ਜਾ ਕੇ ਜਾਣਕਾਰੀ ਲੈ ਰਿਹਾ ਤੇ ਉੱਥੇ ਹੀ ਅੱਜ ਕੱਲ੍ਹ ਹਰੇਕ ਪਾਰਟੀ ਜਿਹੜੀ ਆ ਉਹ ਸਰਵੇ ਕਰਾਉਂਦੀ ਆ ਇਸ ਗੱਲ ਨੂੰ ਲੈ ਕੇ ਕਿ ਕੋਈ ਗਲਤ ਫੈਸਲਾ ਨਾ ਹੋ ਜਾਵੇ, ਜਿਹਦੇ ਨਾਲ ਪਾਰਟੀ ਦੀ ਸ਼ਾਖ ਨੂੰ ਧੱਬਾ ਲੱਗੇ, ਨੁਕਸਾਨ ਹੋਵੇ। ਕਿਉਂਕਿ ਕਾਂਗਰਸ ਦੇਸ਼ ਦੇ ਵਿੱਚ ਜਿਵੇਂ ਲਗਾਤਾਰ ਸਟੇਟਾਂ ਵਿੱਚ ਹਾਰ ਰਹੀ ਆ, ਮਹਾਰਾਸ਼ਟਰ ਵਿੱਚ ਹਾਰ ਚੁੱਕੀ ਆ, ਉਸ ਤੋਂ ਪਹਿਲਾਂ ਹਰਿਆਣੇ ਵਿੱਚ ਵੀ ਹਾਰ ਦਾ ਮੂੰਹ ਦੇਖਣਾ ਪਿਆ, 27 ਵਿੱਚ ਵੀ ਹੁਣ ਜਿਹੜਾ ਆ ਇੱਥੇ ਜਿਵੇਂ ਕਈ ਵਾਰੀ ਕਾਂਗਰਸ ਮਜ਼ਬੂਤ ਦਿਸਦੀ ਆ, ਕਈ ਵਾਰੀ ਇੱਥੇ ਦੀ ਧੜੇਬੰਦੀ ਜਿਹੜੀ ਆ ਉਹ ਕਾਂਗਰਸ ਨੂੰ ਖੇਰੂ ਖੇਰੂ ਕਰ ਦਿੰਦੀ ਆ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਇੱਥੇ ਜਿਮਨੀ ਚੋਣਾਂ ਹੋਈਆਂ ਉਹਨਾਂ ਵਿੱਚ ਜ਼ਿਆਦਾਤਰ ਕਾਂਗਰਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ ਦੋਸਤੋ, ਆਪਾਂ ਗੱਲ ਕਰਦੇ ਸੀ ਜਲੰਧਰ ਦਿਹਾਤੀ ਦੇ ਆਉਣ ਵਾਲੇ ਸਮੇਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਕਿਸ ਨੂੰ ਪ੍ਰਧਾਨ ਬਣਾਇਆ ਜਾਣਾ, ਇਹ ਆਉਣ ਵਾਲੇ ਸਮੇਂ ਪਤਾ ਲੱਗਣਾ ਕਿ ਕਾਂਗਰਸ ਹਾਈ ਕਮਾਂਡ ਜਿਹੜੀ ਆ ਇਸ ਚੋਣ ਨੂੰ ਲੈ ਕੇ ਕਿਸ ਦੇ ਸਿਰ ਪ੍ਰਧਾਨਗੀ ਦਾ ਤਾਜ ਧਰਦੀ ਹੈ, ਇਹ ਆਉਣ ਵਾਲੇ ਸਮੇਂ ਪਤਾ ਲੱਗਣਾ। ਇਹ ਜ਼ਰੂਰ ਹੈ ਕਿ ਜਿਵੇਂ ਤੀਸਰੀ ਪਾਰਟੀ ਆਮ ਆਦਮੀ ਪਾਰਟੀ ਬਹੁਤ ਥੋੜ੍ਹੇ ਸਮੇਂ ਵਿੱਚ ਹੀ ਪੰਜਾਬ ਦੇ ਵਿੱਚ ਸੱਤਾ ਹਾਸਲ ਕਰ ਗਈ। ਇਸ ਪਾਰਟੀ ਨੇ ਜਿਵੇਂ ਰਿਜ਼ਰਵ ਕੈਟਾਗਰੀਆਂ ਨੂੰ ਲੈ ਕੇ ਕਹਿ ਲਈਏ ਜਾਂ ਐਸਸੀ ਸਮਾਜ ਦੇ ਵੱਧ ਤੋਂ ਵੱਧ ਲੀਡਰਾਂ ਨੂੰ ਜਿਹੜੀ ਆ ਉਹ ਅਹਿਮੀਅਤ ਦਿੱਤੀ ਆ, ਜਿਹਦੇ ਕਰਕੇ ਅੱਜ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੇ ਅੰਦਰ ਉਹ ਵੱਡੇ ਅਹੁਦੇ, ਜਿਵੇਂ ਮਿਸਾਲ ਵਜੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਲਗਾਇਆ ਗਿਆ, ਇਹ ਪਹਿਲੀ ਵਾਰ ਦੇਖਣ ਵਿੱਚ ਆਇਆ। ਰਵਾਇਤੀ ਪਾਰਟੀਆਂ ਐਸਸੀ ਸਮਾਜ ਦੇ ਵਿਧਾਇਕਾਂ ਨੂੰ ਉਹ ਕੈਬਨਿਟ ਦੇ ਅਹੁਦੇ ਦਿੱਤੇ ਜਾਂਦੇ ਰਹੇ ਆ, ਜਿਹੜੇ ਕਿਹਾ ਜਾਂਦਾ ਰਿਹਾ ਕਿ ਘੱਟ ਅਹਿਮੀਅਤ ਵਾਲੇ ਸੀ। ਸੋ ਦੋਸਤੋ, ਇਹ ਹੁਣ ਪਾਰਟੀਆਂ ਨੂੰ ਇਸ ਵਾਰ ਜੇ ਦੇਖਿਆ ਜਾਵੇ ਤਾਂ ਇਸ ਅਹਿਮੀਅਤ ਨੂੰ ਕਾਇਮ ਰੱਖਣਾ ਪੈਣਾ ਕਿ ਐਸਸੀ ਸਮਾਜ ਨੂੰ ਸੰਗਠਨ ਦੇ ਵਿੱਚ ਵੀ ਇਗਨੋਰ ਨਹੀਂ ਕੀਤਾ ਜਾਣਾ। ਭਾਵੇਂ ਕਿ ਗੱਲ ਇਹੀ ਚੱਲਦੀ ਆ ਕਿ ਜਲੰਧਰ ਦਿਹਾਤੀ ਤੋਂ ਜੱਟ ਸਿੱਖ ਨੂੰ ਪ੍ਰਧਾਨ ਬਣਾਏ ਜਾਣ ਦੀ ਚਰਚਾ ਹੈ ਤੇ ਆਓ ਦੇਖਦੇ ਹਾਂ ਹਾਈ ਕਮਾਂਡ ਕੀ ਫੈਸਲਾ ਕਰਦੀ ਆ, ਇਹ ਆਉਣ ਵਾਲੇ ਸਮੇਂ ਪਤਾ ਲੱਗਣਾ। ਅੱਜ ਦਾ ਦੋਸਤੋ ਪ੍ਰੋਗਰਾਮ ਇੱਥੇ ਕਰਦੇ ਹਾਂ ਸਮਾਪਤ। ਤੁਹਾਨੂੰ ਇਹ ਵੀਡੀਓ ਅਗਰ ਚੰਗੀ ਲੱਗੇ, ਇਸ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ। ਅਗਰ ਅਜੇ ਵੀ ਤੁਸੀਂ BilgaNews Online page, Facebook page ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਫੋਲੋ ਕਰਿਓ। ਅਗਰ ਜੇ ਤੁਸੀਂ ਇਹ ਪ੍ਰੋਗਰਾਮ YouTube channel BilgaNews Online ਨੂੰ ਦੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।